ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਕੁਝ ਮਾਹਰਾਂ ਦਾ ਕਹਿਣਾ ਕਿ ਭਾਰਤੀ ਅਧਿਕਾਰੀਆਂ ਦੀ ਇੱਕ ਜਾਂਚ ਜਿਸ ਵਿੱਚ ਦਰਜਨਾਂ ਕੈਨੇਡੀਅਨ ਕਾਲਜ ਅਤੇ ਯੂਨੀਵਰਸਿਟੀਆਂ ਨੂੰ ਕੈਨੇਡਾ ਅਮਰੀਕਾ ਸਰਹੱਦ ਦੇ ਪਾਰ ਗੈਰਕਾਨੂੰਨੀ ਢੰਗ ਨਾਲ ਵਿਦਿਆਰਥੀਆਂ ਨੂੰ ਲਿਜਾਣ ਦੀ ਇੱਕ ਸਕੀਮ ਨਾਲ ਜੋੜਿਆ ਜਾ ਸਕਦਾ ਹੈ। ਇਸ ਤੋਂ ਪਤਾ ਲੱਗਦਾ ਕਿ ਇਮੀਗ੍ਰੇਸ਼ਨ ਪ੍ਰਣਾਲੀ ਵਿੱਚ ਛੇਕ ਕਿਸ ਹੱਦ ਤੱਕ ਸ਼ੋਸ਼ਣ ਕੀਤਾ ਜਾ ਸਕਦਾ ਹੈ। ਕੈਲਗਰੀ ਆਧਾਰਿਤ ਇਮੀਗ੍ਰੇਸ਼ਨ ਵਕੀਲ ਰਾਜ ਸ਼ਰਮਾ CBC news network ਨੂੰ ਦੱਸ ਰਹੇ ਸਨ ਕਿ ਜੇਕਰ ਇਲਜ਼ਾਮ ਸੱਚ ਨੇ ਤਾਂ ਇਹ ਸਾਡੇ ਇਮਾਨਦਾਰੀ ਪ੍ਰੋਟੋਕਾਲ ਵਿੱਚ ਹੈਰਾਨ ਕਰਨ ਵਾਲੇ ਪਾੜੇ ਨੂੰ ਉਜਾਗਰ ਕਰਦਾ ਹੈ। ਇਹ ਡੂੰਘੀ ਡੂੰਘਾਈ ਨਾਲ ਚਿੰਤਾਜਨਕ ਅਤੇ ਸੁਰੱਖਿਆ ਵਾਲਾ ਹੈ। ਰਾਜ ਸ਼ਰਮਾ ਨੇ, ਇੱਕ ਕੈਲਗਰੀ ਆਧਾਰਿਤ ਇਮੀਗ੍ਰੇਸ਼ਨ ਵਕੀਲ ਨੇ CBC news network ਨੂੰ ਇਹ ਗੱਲ ਦੱਸੀ, ਜੋ ਕਿ ਇਹ ਦੋਸ਼ ਸੁਝਾਅ ਦਿੰਦੇ ਨੇ ਕਿ ਵਿਆਪਕ ਮਨੁੱਖੀ ਤਸਕਰੀ ਦਾ ਇਹ ਇੱਕ ਪੱਧਰ ਹੈ। ਭਾਰਤ ਦੇ ਇਨਫੋਰਸਮੈਂਟ ਡਾਇਰੈਕਟਰ ਨੇ ਮੰਗਲਵਾਰ ਨੂੰ ਇੱਕ ਨਿਊਜ਼ ਰਿਲੀਜ਼ ਵਿੱਚ ਕਿਹਾ ਕਿ ਉਸਨੇ ਪਟੇਲ ਪਰਿਵਾਰ ਨਾਲ ਭਾਰਤੀ ਸਬੰਧਾਂ ਦੀ ਜਾਂਚ ਕਰਨ ਤੋਂ ਬਾਅਦ ਮੁੰਬਈ ਵਿੱਚ ਮਨੁੱਖੀ ਤਸਕਰੀ ਦੇ ਦੋ ਇਕਾਈਆਂ ਨੂੰ ਸ਼ਾਮਲ ਕਰਨ ਦਾ ਸਬੂਤ ਦਾ ਪਰਦਾਫਾਸ਼ ਕੀਤਾ, ਜੋ ਜਨਵਰੀ 2022 ਵਿੱਚ ਮੈਨੀਟੋਬਾ ਤੋਂ ਸਰਹੱਦ ਪਾਰ ਕਰਨ ਦੀ ਕੋਸ਼ਿਸ਼ ਕਰਦੇ ਸਮੇਂ ਮੌਤ ਹੋ ਗਈ ਸੀ ਤੇ ਮਿਨੀਸੋਟਾ ਠੰਡੇ ਮੌਸਮ ਦੌਰਾਨ ਉੱਥੇ ਇਹ ਹਾਦਸਾ ਵਾਪਰਿਆ ਸੀ। ਇਨਫੋਰਸਮੈਂਟ ਡਾਇਰੈਕਟਰ ਨੇ ਕਿਹਾ ਕਿ ਉਸ ਦੀ ਜਾਂਚ ਵਿੱਚ ਪਾਇਆ ਗਿਆ ਕਿ ਲਗਭਗ 25,000 ਵਿਦਿਆਰਥੀਆਂ ਨੂੰ ਇੱਕ ਸੰਸਥਾ ਦੁਆਰਾ ਰੈਫਰ ਕੀਤਾ ਗਿਆ ਸੀ, ਜਦੋਂ ਕਿ 10,000 ਤੋਂ ਵੱਧ ਵਿਦਿਆਰਥੀ ਜਿੱਥੇ ਹਰ ਸਾਲ ਭਾਰਤ ਤੋਂ ਬਾਹਰ ਵੱਖ-ਵੱਖ ਕਾਲਜਾਂ ਵਿੱਚ ਭੇਜੇ ਗਏ ਸਨ। ਐਨਫੋਰਸਮੈਂਟ ਡਾਇਰੈਕਟਰ ਦੇ ਅਨੁਸਾਰ ਭਾਰਤੀ ਨਾਗਰਿਕਾਂ ਲਈ ਕੈਨੇਡੀਅਨ ਕਾਲਜਾਂ ਅਤੇ ਯੂਨੀਵਰਸਿਟੀਆਂ ਵਿੱਚ ਦਾਖਲਾ ਲੈਣ ਅਤੇ ਵਿਦਿਆਰਥੀ ਵੀਜ਼ੇ ਲਈ ਅਰਜ਼ੀ ਦੇਣ ਦੇ ਪ੍ਰਬੰਧ ਕੀਤੇ ਜਾਣਗੇ, ਪਰ ਇੱਕ ਵਾਰ ਜਦੋਂ ਭਾਰਤੀ ਨਾਗਰਿਕ ਕੈਨੇਡਾ ਪਹੁੰਚ ਗਏ ਤਾਂ ਕੈਨੇਡਾ ਵਿੱਚ ਸ਼ਾਮਲ ਹੋਣ ਦੀ ਬਜਾਏ ਉਹ ਗੈਰ ਕਾਨੂੰਨੀ ਢੰਗ ਨਾਲ ਕੈਨੇਡਾ ਤੋਂ ਅਮਰੀਕਾ ਵਿੱਚ ਸਰਹੱਦ ਪਾਰ ਕਰਕੇ ਕੈਨੇਡਾ ਦੇ ਸਕੂਲਾਂ ਦੁਆਰਾ ਪ੍ਰਾਪਤ ਕੀਤੀ ਗਈ ਵੱਡੀ ਫੀਸ ਵਾਪਸ ਵਿਅਕਤੀ ਦੇ ਖਾਤੇ ਵਿੱਚ ਭੇਜ ਦਿੱਤੀ ਜਾਂਦੀ। ਇਸ ਤਰ੍ਹਾਂ ਦੀ ਗੱਲ ਇਨਫੋਰਸਮੈਂਟ ਡਾਇਰੈਕਟਰ ਦੁਆਰਾ ਕਹੀ ਗਈ ਹੈ। ਇਨਫੋਰਸਮੈਂਟ ਡਾਇਰੈਕਟਰ ਨੇ ਕਿਹਾ ਹੈ ਕਿ ਜਾਂਚ ਵਿੱਚ ਇਹ ਵੀ ਸਾਹਮਣੇ ਨਿਕਲ ਕੇ ਆਇਆ ਕਿ ਕੈਨੇਡਾ ਵਿੱਚ ਸਥਿਤ ਲਗਭਗ 112 ਕਾਲਜਾਂ ਨੇ ਇੱਕ ਇਕਾਈ ਦੇ ਨਾਲ 150 ਤੋਂ ਵੱਧ ਇੱਕ ਹੋਰ ਇਕਾਈ ਦੇ ਨਾਲ ਸਮਝੌਤੇ ਵੀ ਕੀਤੇ ਨੇ। ਅਦਾਲਤ ਵਿੱਚ ਦੋਸ਼ ਸਾਬਤ ਨਹੀਂ ਹੋਏ ਭਾਰਤ ਨੇ ਕਥਿਤ ਤੌਰ ਤੇ ਸ਼ਾਮਲ ਕੈਨੇਡੀਅਨ ਕਾਲਜਾਂ ਦੀ ਪਹਿਚਾਣ ਨਹੀਂ ਕੀਤੀ ਹੈ। RCMP ਦੇ ਬੁਲਾਰੇ ਕੈਮੀ ਨੇ ਦੱਸਿਆ CBC news ਨੂੰ ਈਮੇਲ ਦੇ ਰਾਹੀਂ ਉਸਨੇ ਜਾਂਚ ਬਾਰੇ ਵਾਧੂ ਜਾਣਕਾਰੀ ਲੈਣ ਬਾਰੇ ਆਪਣੇ ਅੰਤਰਰਾਸ਼ਟਰੀ ਪੁਲਿਸਿੰਗ ਸੰਪਰਕ ਅਫਸਰਾਂ ਰਾਹੀਂ ਭਾਰਤ ਤੱਕ ਪਹੁੰਚ ਕੀਤੀ ਹੈ। ਕਾਲਜ ਤੇ ਇੰਸਟੀਚਿਊਟ ਕੈਨੇਡਾ, ਕੈਨੇਡਾ ਦੇ ਪੋਸਟ ਸੈਕੰਡਰੀ ਸਿੱਖਿਆ ਨੈਟਵਰਕ ਲਈ ਇੱਕ ਰਾਸ਼ਟਰੀ ਵਕਾਲਤ ਸੰਸਥਾ ਨੇ ਇਹ ਕਿਹਾ ਕਿ ਉਸ ਕੋਲ ਕਥਿਤ ਤੌਰ ਤੇ ਭਾਰਤੀ ਦੋਸ਼ਾਂ ਵਿੱਚ ਸ਼ਾਮਲ ਕਾਲਜਾਂ ਦੀ ਪ੍ਰਕਿਰਤੀ ਬਾਰੇ ਕੋਈ ਵੇਰਵਾ ਨਹੀਂ ਹੈ। ਸਟੱਡੀ ਪਰਮਿਟ ਦੀਆਂ ਅਰਜ਼ੀਆਂ ਜਾਰੀ ਕਰਨ ਅਤੇ ਸਵੀਕ੍ਰਿਤ ਅਤੇ ਪ੍ਰਤੀਕਿਰਿਆ ਪੂਰੀ ਤਰ੍ਹਾਂ Immigration, Refugee and Citizenship Canada IRCC ਵਿਦਿਆਰਥੀ ਬਿਨੈਕਾਰ ਅਤੇ ਪੋਸਟ ਸੈਕੰਡਰੀ ਸੰਸਥਾਵਾਂ ਦੁਆਰਾ ਪ੍ਰਬੰਧਿਤ ਕੀਤੀਆਂ ਜਾਂਦੀਆਂ ਨੇ। ਓਂਟਾਰੀਓ ਦੇ ਕਾਲਜ ਅਤੇ ਯੂਨੀਵਰਸਿਟੀਆਂ ਦੇ ਮੰਤਰਾਲੇ ਦੇ ਬੁਲਾਰੇ ਨੇ ਡੈਨਾ ਸੈਮਕੋਮ ਨੇ ਕਿਹਾ ਹੈ। ਕਾਲਜ ਅਤੇ ਯੂਨੀਵਰਸਿਟੀਆਂ ਦੇ ਮੰਤਰਾਲੇ ਦੀ ਇਸ ਪ੍ਰਤੀਕਿਰਿਆ ਵਿੱਚ ਕੋਈ ਭੂਮਿਕਾ ਨਹੀਂ ਹੈ। ਸੈਮਕੋਮ ਨੇ CBC news ਰਾਹੀਂ ਇੱਕ ਈਮੇਲ ਵਿੱਚ ਕਿਹਾ ਕਿ ਜਿਵੇਂ ਕਿ ਸਾਡੀ ਸਰਕਾਰ ਨੇ ਵਾਰ-ਵਾਰ ਕੀਤਾ, ਅਸੀਂ ਫੈਡਰਲ ਸਰਕਾਰ ਨੂੰ ਓਂਟਾਰੀਓ, ਸਾਡੀ ਸੰਸਥਾਵਾਂ ਅਤੇ ਸਾਰੇ ਕੈਨੇਡੀਅਨ ਦੀ ਸੁਰੱਖਿਆ ਲਈ ਹੋਰ ਸਖਤ ਸਰਹੱਦੀ ਨਿਯੰਤਰਣ ਉਪਾਅ ਲਾਗੂ ਕਰਨ ਲਈ ਕਹਿੰਦੇ ਰਹੇ ਹਾਂ। CBC news ਇੱਕ ਇਮੀਗ੍ਰੇਸ਼ਨ ਈਮੇਲ ਰਾਹੀਂ RCC ਨੂੰ ਇਹ ਗੱਲ ਆਖੀ ਹੈ ਕਿ 2023 ਤੋਂ ਉਸ ਨੇ ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮ ਅਖੰਡਤਾ ਵਿੱਚ ਮਜ਼ਬੂਤੀ ਕਰਨ ਵਿੱਚ ਧਿਆਨ ਦਿੱਤਾ। ਉਹ ਕਹਿੰਦਾ ਕਿ ਇਸ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਮੇਜ਼ਬਾਨੀ ਲਈ ਇੱਕ ਸੂਬਾਈ ਖੇਤਰੀ ਸਰਕਾਰ ਦੁਆਰਾ ਪ੍ਰਵਾਨਿਤ ਸਕੂਲ ਡੈਜ਼ਿਗਨੇਟਿਡ ਲਰਨਿੰਗ ਇੰਸਟੀਚਿਊਟ ਵਿੱਚ ਨਾਮਕਰਨ ਪੱਤਰ ਦੀ ਸੀਮਾ ਪੇਸ਼ ਕੀਤੀ ਹੈ। IRCC ਦਾ ਕਹਿਣਾ ਹੈ ਕਿ ਉਸਨੇ DIL ਦੀ ਸਵੀਕ੍ਰਿਤ ਦੇ ਸਾਰੇ ਪੱਤਰਾਂ ਨੂੰ ਤਸਦੀਕ ਕਰਨ ਉਹਨਾਂ ਸੰਸਥਾਵਾਂ ਦੇ ਨਤੀਜੇ ਪੇਸ਼ ਕੀਤੇ ਜੋ ਵਿਦਿਆਰਥੀ ਪਾਲਣਾ ਅਭਿਆਸ ਵਿੱਚ ਹਿੱਸਾ ਲੈਣ ਵਿੱਚ ਅਸਫਲ ਰਹਿੰਦੇ ਨੇ ਅਤੇ ਅਧਿਐਨ ਪਰਮਿਟ ਬਿਨੈਕਾਰਾਂ ਦੇ ਘੱਟੋ-ਘੱਟ ਵਿੱਤੀ ਲੋੜਾਂ ਵਧਾਉਂਦੇ ਨੇ। ਪਰ ਕੈਲੀ ਸੁੰਡਬਰਗ, ਇੱਕ ਸਾਬਕਾ ਕੈਨੇਡੀਅਨ ਬਾਰਡਰ ਸਰਵਿਸ ਏਜੰਸੀ ਅਧਿਕਾਰੀ ਨੇ ਮਾਊਂਟ ਰਾਇਲ ਯੂਨੀਵਰਸਿਟੀ ਵਿੱਚ ਅਪਰਾਧ ਵਿਗਿਆਨ ਦੇ ਪ੍ਰੋਫੈਸਰ ਨੇ ਕਿਹਾ ਹੈ ਕਿ ਸਿਸਟਮ ਦੀ ਕੋਈ ਨਿਗਰਾਨੀ ਨਹੀਂ ਅਤੇ ਅੰਤਰਰਾਸ਼ਟਰੀ ਅਪਰਾਧੀ ਦੁਆਰਾ ਇਸ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ। ਸਾਡੀ ਇਮੀਗ੍ਰੇਸ਼ਨ ਪ੍ਰਣਾਲੀ ਨਾਲ ਖੇਡ ਦਾ ਇਸ ਕਿਸਮ ਨਾਲ ਧੋਖਾਧੜੀ ਅਸਲ ਵਿੱਚ ਕਾਫੀ ਸਮੇਂ ਤੋਂ ਚੱਲ ਰਹੀ ਹੈ। ਉਸਨੇ ਕਿਹਾ ਕਿ ਇਹ ਨੋਟ ਕਰਦੇ ਹੋਏ ਕਿ ਸੰਭਵੀ ਤੌਰ ਤੇ ਸ਼ਾਮਲ ਲੋਕਾਂ ਦੀ ਮਾਤਰਾ ਅਚੰਭੇ ਵਾਲੀ ਹੈ। ਯੂਕੇ ਤੋਂ ਇੱਕ ਦਹਾਕੇ ਤੋਂ ਵੱਧ ਸਮੇਂ ਤੋਂ ਪ੍ਰਵਾਸੀ ਪ੍ਰਤੀਕਿਰਿਆ ਵਿੱਚ ਚਿਹਰੇ ਦੀ ਪਹਿਚਾਣ, ਫਿੰਗਰਪ੍ਰਿੰਟਸ ਲੈਣ ਵਰਗੀਆਂ ਬਾਇਓਮੈਟ੍ਰਿਕ ਤਕਨਾਲੋਜੀਆਂ ਦੀ ਵਰਤੋਂ ਕਰ ਰਹੇ ਹਾਂ, ਪਰ ਪ੍ਰੋਗਰਾਮ ਦੀ ਪਹਿਚਾਣ ਧੋਖਾਧੜੀ ਨੂੰ ਖਤਮ ਕਰਨਾ ਇੱਕ ਵੱਡੀ ਦੁਖਦਾਈ ਖਬਰ ਹੈ। ਪਰ ਕੈਨੇਡਾ ਕੋਲ ਦਸਤਾਵੇਜ਼ ਜਾਂ ਵਿਅਕਤੀਆਂ ਦੀ ਪ੍ਰਭਾਵਸ਼ਾਲੀ ਢੰਗ ਨਾਲ ਸਕਰੀਨਿੰਗ ਕਰਨ ਲਈ ਕਰਮਚਾਰੀ ਜਾਂ ਤਕਨਾਲੋਜੀ ਨਹੀਂ ਹੈ। ਹੁਣ ਵੇਖਣਾ ਹੋਵੇਗਾ ਕਿ ਇਸ ਪੂਰੇ ਮਾਮਲੇ ਵਿੱਚ ਸਰਕਾਰ, ਜਿੱਥੇ ਭਾਰਤ ਸਰਕਾਰ ਪੂਰੀ ਤਰ੍ਹਾਂ ਸਰਗਰਮ ਨਜ਼ਰ ਆ ਰਹੀ ਹੈ, ਉੱਥੇ ਹੀ ਹੁਣ ਕੈਨੇਡਾ ਦੀ ਸਰਕਾਰ ਇਸ ਮਾਮਲੇ ਵਿੱਚ ਆਪਣਾ ਕੀ ਰੁਖ ਪੇਸ਼ ਕਰਦੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।